ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸਮਿਤੀ ਚੋਣਾਂ ਨੂੰ ਲੈ ਕੇ ਭਾਜਪਾ ਦਾ ਵਫਦ ਡੀਸੀ ਪਠਾਨਕੋਟ ਨੂੰ ਮਿਲਿਆ। ਤਾਂ ਸੂਬੇ ਦੇ ਵਿੱਚ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸਮਿਤੀ ਚੋਣਾਂ ਦਾ ਸ਼ੰਖਨਾਦ ਹੋ ਚੁੱਕਿਆ ਹੈ ਤੇ ਅਜਿਹੇ ਦੇ ਵਿੱਚ ਨਾਮਜ਼ਦਗੀ ਭਰਨ ਦਾ ਪਹਿਲਾ ਦਿਨ ਸੀ ਅੱਜ, ਜਿਸ ਦੇ ਚੱਲਦਿਆਂ ਭਾਜਪਾ ਦਾ ਇੱਕ ਵਫਦ ਡੀਸੀ ਪਠਾਨਕੋਟ ਨੂੰ ਮਿਲਿਆ, ਜਿਸ ਦੇ ਵਿੱਚ ਉਹਨਾਂ ਚੋਣ ਪਾਰਦਰਸ਼ਤਾ ਨਾ ਹੋਣ ਦਾ ਖਦਸ਼ਾ ਜ਼ਾਹਰ ਕੀਤਾ। ਇਸ ਸੰਬੰਧੀ ਭਾਜਪਾ ਆਗੂਆਂ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਨਾਮਜ਼ਦਗੀ ਭਰਨ ਦਾ ਪਹਿਲਾ ਦਿਨ ਹੈ, ਪਰ ਅਜੇ ਤੱਕ ਕਈ ਥਾਵਾਂ ਤੇ ਪਿੰਡਾਂ ਦੇ ਵਿੱਚ ਲਿਸਟਾਂ ਤੱਕ ਜਾਰੀ ਨਹੀਂ ਕੀਤੀਆਂ ਗਈਆਂ। ਉਹਨਾਂ ਕਿਹਾ ਕਿ ਅੱਜ ਨੋਮੀਨੇਸ਼ਨ ਦਾ ਪਹਿਲਾ ਦਿਨ ਹੈ ਤੇ ਜਿਨ੍ਹਾਂ ਅਧਿਕਾਰੀਆਂ ਨੇ ਐਨਓਸੀ ਦੇਣਾ ਹੈ, ਪਰ ਜਿਨ੍ਹਾਂ ਅਧਿਕਾਰੀਆਂ ਨੇ ਐਨਓਸੀ ਦੇਣੀ ਹੈ, ਉਹ ਅਧਿਕਾਰੀ ਦਫ਼ਤਰਾਂ ਦੇ ਵਿੱਚ ਹੀ ਨਹੀਂ ਮਿਲ ਰਹੇ। ਅਜਿਹੇ ਦੇ ਵਿੱਚ ਨਾਮਜ਼ਦਗੀ ਭਰਨਾ ਹੀ ਮੁਸ਼ਕਲ ਹੈ। ਇਸ ਦੇ ਲਈ ਡੀਸੀ ਪਠਾਨਕੋਟ ਦੇ ਨਾਲ ਇਸ ਬਾਬਤ ਬੈਠਕ ਕੀਤੀ ਗਈ ਹੈ ਤਾਂ ਜੋ ਚੋਣਾਂ ਸੁਖਾਵੇਂ ਮਾਹੌਲ ਦੇ ਵਿੱਚ ਸਿਰੇ ਚੜ੍ਹਾਈਆਂ ਜਾ ਸਕਣ।
ਵੱਲੋਂ ਇੱਥੇ ਪਠਾਨਕੋਟ 'ਚ ਜ਼ਿਲ੍ਹਾ ਪ੍ਰੀਸ਼ਦ ਬਲਾਕ ਸਮਿਤੀ ਇਲੈਕਸ਼ਨਸ ਦਾ ਇੰਚਾਰਜ ਲੱਗਾ ਸੀ। ਅੱਜ ਇੱਥੇ ਮੀਟਿੰਗ ਲਈ ਸੀਗੀ ਅਸੀਂ। ਉਹਦੇ ਵਿੱਚ ਸਾਰੇ ਸਾਡੇ ਮੰਡਲ ਪ੍ਰਧਾਨ, ਜ਼ਿਲ੍ਹਾ ਪ੍ਰਧਾਨ ਦੀ ਅਗਵਾਈ ਦੇ ਵਿੱਚ ਔਰ ਸਾਰੇ ਜਿਹੜੇ ਵਿਧਾਨ ਸਭਾ ਹਲਕਾ ਵਾਈਜ਼ ਜਿਹੜੇ ਪ੍ਰਭਾਰੀ ਸੀ ਉਹ ਸੀਗੇ ਔਰ ਸਾਰੇ ਹਲਕਾ ਇੰਚਾਰਜ ਜਿਹੜੇ ਦਿਨੇਸ਼ ਬੱਬੂ ਜੀ ਸਾਡੇ ਮਾਨਯੋਗ ਸਾਬਕਾ ਡਿਪਟੀ ਸਪੀਕਰ ਹੈ ਔਰ ਪਾਰਟੀ ਦੇ ਬਹੁਤ ਸੀਨੀਅਰ ਲੀਡਰ ਆ, ਭੈਣ ਸੀਮਾ ਜੀ ਜਿਹੜੇ ਐਕਸ ਐਮਐਲਏ ਆ, ਸਾਰੇ ਇਹਦੇ ਵਿੱਚ ਮੌਜੂਦ ਸੀ। ਤੇ ਸਾਰਿਆਂ ਨੇ ਹੀ ਉੱਥੇ ਜਿੰਨੇ ਲੋਕ ਸੀਗੇ ਮੀਟਿੰਗ 'ਚ, ਇਹ ਇੱਕ ਬਹੁਤ ਸ਼ੰਕਾ ਜਤਾਈ ਸੀ, ਇੱਕ ਐਪਰੀਹੈਂਸ਼ਨ ਸੀ ਉਹਨਾਂ ਨੂੰ ਕਿ ਇਲੈਕਸ਼ਨ ਜਿਹੜਾ ਉਹ ਠੀਕ ਢੰਗ ਨਾਲ ਨਹੀਂ ਕੰਡਕਟ ਹੋ ਰਿਹਾ। ਅੱਜ ਪਹਿਲਾ ਦਿਨ ਨੋਮੀਨੇਸ਼ਨ ਦਾ ਹੋ ਚੁੱਕਿਆ, ਪਰ ਅੱਜ ਤੱਕ ਲਿਸਟਾਂ ਵੀ ਨਹੀਂ ਸਭ ਜਗ੍ਹਾ ਤੇ ਮਿਲ ਰਹੀਆਂ ਔਰ ਜਿਹੜੇ ਆਫੀਸਰਸ ਨੇ ਐਨਓਸੀ ਵਗੈਰਾ ਦੇਣੇ ਆ, ਚੁੱਲ੍ਹਾ ਟੈਕਸ ਤੇ ਹੋਰ ਦੇਣੇ ਆ, ਉਹ ਵੀ ਨਹੀਂ ਮਿਲ ਰਹੇ ਤੇ ਨੋਮੀਨੇਸ਼ਨ ਕਿੱਦਾਂ ਭਰੀ ਜਾਏਗੀ? ਇਹਨਾਂ ਹਾਲਤਾਂ ਦੇ ਵਿੱਚ ਇਹ ਲੱਗਦਾ ਕਿ ਉਹਨਾਂ ਨੂੰ ਕਿਤੇ ਸੀਕ੍ਰੇਟਲੀ ਬਿਠਾ ਕੇ ਸਿਰਫ ਸੱਤਾ ਪਾਰਟੀ ਦਾ ਫਾਇਦਾ ਕੀਤਾ ਜਾਣਾ ਕਰਨੇ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਔਰ ਪੁਰਾਣਾ ਤਜਰਬਾ ਭਾਰਤੀ ਜਨਤਾ ਪਾਰਟੀ ਨੂੰ ਤਾਂ ਬਹੁਤ ਆ। ਪਿਛਲੇ ਸਾਲ ਵੀ ਇਲੈਕਸ਼ਨ 'ਚ ਬਹੁਤ ਧਾਂਦਲੀਆਂ ਹੋਈਆਂ ਸੀ, ਇੱਥੇ ਧਰਨੇ ਲਾਣੇ ਪਏ ਸੀ। ਰਿਜ਼ਲਟ ਬੀਜੇਪੀ ਦੇ ਕੈਂਡੀਡੇਟ ਦੇ ਹੱਕ 'ਚ ਡਿਕਲੇਅਰ ਹੋਣ ਦੇ ਬਾਵਜੂਦ ਸਰਟੀਫਿਕੇਟ ਕਿਸੇ ਨੂੰ ਹੋਰ ਨੂੰ ਦੇ ਦਿੱਤਾ ਸੀ। ਸੋ ਅਸੀਂ ਡੀਸੀ ਸਾਹਿਬ ਨੂੰ ਇਸ ਕਰਕੇ ਮਿਲਣ ਆਏ ਸੀ ਕਿ ਇੱਕ ਤਾਂ ਇਲੈਕਸ਼ਨ ਫੇਅਰ ਐਂਡ ਫ੍ਰੀ ਹੋਵੇ ਔਰ ਪੂਰੀ ਪਾਰਦਰਸ਼ਤਾ ਦੇ ਨਾਲ ਹੋਵੇ ਔਰ ਕੋਈ ਵੀ ਤਰ੍ਹਾਂ ਦੀ ਧਾਂਦਲੀ ਨਾ ਹੋਵੇ। ਅਸੀਂ ਇਹ ਅਗਾਹ ਕਰਨ ਆਏ ਸੀ ਉਹਨਾਂ ਨੂੰ ਤੇ ਰਿਜ਼ਲਟ ਵੀ ਜਿਹੜਾ ਉਹ ਠੀਕ ਡਿਕਲੇਅਰ ਕੀਤਾ ਜਾਵੇ। ਉਹਨਾਂ ਨੇ ਸਾਨੂੰ ਅਸ਼ੋਰੈਂਸ ਦਵਾਈ ਆ ਵੀ ਅਸੀਂ ਸਭ ਕੁਝ ਠੀਕ ਕਰਾਂਗੇ। ਜਿਹੜੀਆਂ ਲਿਸਟਾਂ ਵਗੈਰਾ ਵੀ ਨਹੀਂ ਮਿਲੀਆਂ, ਉਹਨਾਂ ਨੇ ਆਰਡਰ ਕਰਤਾ ਹੈ ਚੈੱਕ ਕਰਨੇ ਲਈ। ਸੋ ਬਾਕੀ ਅੱਗੇ ਦੇਖਦੇ ਹਾਂ ਆਉਣੇ ਵਾਲੇ ਸਮੇਂ ਤੇ, ਕਿਉਂਕਿ ਸਰਕਾਰ ਜਿਹੜੀ ਹੈ ਮੌਜੂਦਾ, ਇਹ ਹਰ ਤਰ੍ਹਾਂ ਨਾਲ ਡੈਮੋਕ੍ਰੇਸੀ ਦੇ ਨਾਲ ਧੱਕਾ ਕਰ ਰਹੀ ਆ ਔਰ ਹਰ ਤਰ੍ਹਾਂ ਨਾਲ ਇਲੈਕਸ਼ਨ ਜਿਹੜਾ ਉਹ ਆਪਣੇ ਕਬਜ਼ੇ 'ਚ ਕਰਨਾ ਚਾਹੁੰਦੀ ਹੈ।